ਪੰਜਾਬੀ ਜਿੱਥੇ ਵੀ ਗਏ ਨੇ ਨਾ, ਉਹਨਾਂ ਨੇ ਹਮੇਸ਼ਾ ਰਾਜ ਹੀ ਕੀਤਾ। ਪਰ ਕੁਝ ਆਰਟਿਸਟ ਐਦਾਂ ਦੇ ਹੁੰਦੇ ਨੇ ਜਿਹੜੇ ਛੋਟੇ ਤੋਂ ਲੈ ਕੇ ਵੱਡੀ ਉਮਰ ਦੇ ਲੋਕਾਂ ਦਾ ਦਿਲ ਜਿੱਤ ਲੈਂਦੇ ਨੇ। ਐਂਡ ਜੇ ਗੱਲ ਦਿਲ ਦੀ ਹੋਵੇ ਤਾਂ Satinder Sartaaj ਦਿਲ ਲੈਣ ਦੇ ਵਿੱਚ ਨਾ ਪੂਰੇ ਮਾਹਿਰ ਨੇ। Satinder Sartaaj ਪੰਜਾਬ ਦਾ ਐਸਾ ਨਾਂ ਹੈ ਜਿਸ ਨੇ ਆਪਣੀ ਸੋਹਣੀ ਲਿਖਤ ਤੇ ਆਵਾਜ਼ ਦੇ ਨਾਲ ਐਂਡ ਚੰਗੇ ਕਨਸੈਪਟ ਦੀਆਂ ਫਿਲਮਾਂ ਦੇ ਨਾਲ ਦਿਲ ਐਸਾ ਜਿੱਤਿਆ ਕਿ ਕੋਈ ਕਿਹੜੀ ਵੀ ਥਾਂ ਤੇ ਹੋਵੇ, ਜਦੋਂ ਸਰਤਾਜ ਦੇ ਕਨਸਰਟ ਦੀ ਗੱਲ ਸੁਣਨ ਨੂੰ ਮਿਲੇ ਨਾ, ਹਰ ਕੋਈ ਬੜੇ ਚਾਅ ਦੇ ਨਾਲ ਆਉਂਦਾ ਹੈ। ਰੀਸੈਂਟਲੀ Satinder Sartaaj ਨੇ ਕੈਨੇਡਾ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਕਨਸਰਟ ਕੀਤਾ।
ਜਿਸ ਤਰੀਕੇ ਦੇ ਨਾਲ ਲੋਕਾਂ ਨੇ ਸਰਤਾਜ ਦੇ ਗੀਤਾਂ ਨੂੰ, ਸਰਤਾਜ ਦੀ ਸ਼ਾਇਰੀ ਨੂੰ, ਸਰਤਾਜ ਦੀ ਫਿਲਮਾਂ ਨੂੰ ਪਸੰਦ ਕੀਤਾ, ਉੱਥੇ ਹੀ ਕੈਨੇਡਾ ਦੇ ਲੋਕਾਂ ਨੇ ਸਰਤਾਜ ਦੇ ਇਸ ਸਫੇਅਰ ਆਫ ਐਮੀਨੈਂਸ ਟੂਰ ਨੂੰ ਵੀ ਬੇਹੱਦ ਪਸੰਦ ਕੀਤਾ।
ਅਰੀਨਾ ਵਰਗੀਆਂ ਥਾਵਾਂ ਤੇ ਸਰਤਾਜ ਨੇ ਹਾਊਸਫੁੱਲ ਸ਼ੋਅ ਕੀਤਾ। ਆਪਣੀ ਰੂਹਾਨੀਅਤ ਆਵਾਜ਼ ਦੇ ਨਾਲ ਸਰਤਾਜ ਜਦੋਂ ਗਾਉਂਦੇ ਨੇ ਤਾਂ ਅੱਖਾਂ 'ਚੋਂ ਅਥਰੂ ਗਿਰਨੇ ਤਾਂ ਲਾਜ਼ਮੀ ਨੇ। ਇਸੇ ਤਰ੍ਹਾਂ ਕੈਨੇਡਾ ਦੇ ਲੋਕ ਉਹਨਾਂ ਨੂੰ ਸੁਣ ਕੇ ਜਿੱਥੇ ਨੱਚੇ, ਉੱਥੇ ਹੀ ਥੋੜਾ ਇਮੋਸ਼ਨਲ ਵੀ ਹੋਏ ਉਹਨਾਂ ਦੇ ਸੈਡ ਗੀਤਾਂ ਅਤੇ ਸ਼ਾਇਰੀ ਨੂੰ ਸੁਣ ਕੇ।
ਜਿਵੇਂ ਕੈਨੇਡਾ ਦੇ ਲੋਕਾਂ ਲਈ ਸਰਤਾਜ ਦਾ ਇਹ ਕਨਸਰਟ ਸਫੇਅਰ ਆਫ ਐਮੀਨੈਂਸ ਇੱਕ ਸੋਹਣੀ ਯਾਦਗਾਰ ਬਣ ਕੇ ਰਹਿ ਗਿਆ, ਉਵੇਂ ਸਰਤਾਜ ਦੇ ਲਈ ਵੀ ਇਹ ਕੈਨੇਡਾ ਦੇ ਲੋਕ ਸਦਾ ਇੱਕ ਯਾਦ ਬਣ ਕੇ ਉਹਨਾਂ ਦੇ ਦਿਲਾਂ ਵਿੱਚ ਰਹਿਣਗੇ।
ਪੰਜਾਬੀ ਜਿੱਥੇ ਵੀ ਗਏ ਨੇ ਨਾ, ਉਹਨਾਂ ਨੇ ਹਮੇਸ਼ਾ ਰਾਜ ਹੀ ਕੀਤਾ। ਪਰ ਕੁਝ ਆਰਟਿਸਟ ਐਦਾਂ ਦੇ ਹੁੰਦੇ ਨੇ ਜਿਹੜੇ ਛੋਟੇ ਤੋਂ ਲੈ ਕੇ ਵੱਡੀ ਉਮਰ ਦੇ ਲੋਕਾਂ ਦਾ ਦਿਲ ਜਿੱਤ ਲੈਂਦੇ ਨੇ। ਐਂਡ ਜੇ ਗੱਲ ਦਿਲ ਦੀ ਹੋਵੇ ਤਾਂ Satinder Sartaaj ਦਿਲ ਲੈਣ ਦੇ ਵਿੱਚ ਨਾ ਪੂਰੇ ਮਾਹਿਰ ਨੇ। Satinder Sartaaj ਪੰਜਾਬ ਦਾ ਐਸਾ ਨਾਂ ਹੈ ਜਿਸ ਨੇ ਆਪਣੀ ਸੋਹਣੀ ਲਿਖਤ ਤੇ ਆਵਾਜ਼ ਦੇ ਨਾਲ ਐਂਡ ਚੰਗੇ ਕਨਸੈਪਟ ਦੀਆਂ ਫਿਲਮਾਂ ਦੇ ਨਾਲ ਦਿਲ ਐਸਾ ਜਿੱਤਿਆ ਕਿ ਕੋਈ ਕਿਹੜੀ ਵੀ ਥਾਂ ਤੇ ਹੋਵੇ, ਜਦੋਂ ਸਰਤਾਜ ਦੇ ਕਨਸਰਟ ਦੀ ਗੱਲ ਸੁਣਨ ਨੂੰ ਮਿਲੇ ਨਾ, ਹਰ ਕੋਈ ਬੜੇ ਚਾਅ ਦੇ ਨਾਲ ਆਉਂਦਾ ਹੈ। ਰੀਸੈਂਟਲੀ Satinder Sartaaj ਨੇ ਕੈਨੇਡਾ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਕਨਸਰਟ ਕੀਤਾ।
ਜਿਸ ਤਰੀਕੇ ਦੇ ਨਾਲ ਲੋਕਾਂ ਨੇ ਸਰਤਾਜ ਦੇ ਗੀਤਾਂ ਨੂੰ, ਸਰਤਾਜ ਦੀ ਸ਼ਾਇਰੀ ਨੂੰ, ਸਰਤਾਜ ਦੀ ਫਿਲਮਾਂ ਨੂੰ ਪਸੰਦ ਕੀਤਾ, ਉੱਥੇ ਹੀ ਕੈਨੇਡਾ ਦੇ ਲੋਕਾਂ ਨੇ ਸਰਤਾਜ ਦੇ ਇਸ ਸਫੇਅਰ ਆਫ ਐਮੀਨੈਂਸ ਟੂਰ ਨੂੰ ਵੀ ਬੇਹੱਦ ਪਸੰਦ ਕੀਤਾ।
ਅਰੀਨਾ ਵਰਗੀਆਂ ਥਾਵਾਂ ਤੇ ਸਰਤਾਜ ਨੇ ਹਾਊਸਫੁੱਲ ਸ਼ੋਅ ਕੀਤਾ। ਆਪਣੀ ਰੂਹਾਨੀਅਤ ਆਵਾਜ਼ ਦੇ ਨਾਲ ਸਰਤਾਜ ਜਦੋਂ ਗਾਉਂਦੇ ਨੇ ਤਾਂ ਅੱਖਾਂ 'ਚੋਂ ਅਥਰੂ ਗਿਰਨੇ ਤਾਂ ਲਾਜ਼ਮੀ ਨੇ। ਇਸੇ ਤਰ੍ਹਾਂ ਕੈਨੇਡਾ ਦੇ ਲੋਕ ਉਹਨਾਂ ਨੂੰ ਸੁਣ ਕੇ ਜਿੱਥੇ ਨੱਚੇ, ਉੱਥੇ ਹੀ ਥੋੜਾ ਇਮੋਸ਼ਨਲ ਵੀ ਹੋਏ ਉਹਨਾਂ ਦੇ ਸੈਡ ਗੀਤਾਂ ਅਤੇ ਸ਼ਾਇਰੀ ਨੂੰ ਸੁਣ ਕੇ।
ਜਿਵੇਂ ਕੈਨੇਡਾ ਦੇ ਲੋਕਾਂ ਲਈ ਸਰਤਾਜ ਦਾ ਇਹ ਕਨਸਰਟ ਸਫੇਅਰ ਆਫ ਐਮੀਨੈਂਸ ਇੱਕ ਸੋਹਣੀ ਯਾਦਗਾਰ ਬਣ ਕੇ ਰਹਿ ਗਿਆ, ਉਵੇਂ ਸਰਤਾਜ ਦੇ ਲਈ ਵੀ ਇਹ ਕੈਨੇਡਾ ਦੇ ਲੋਕ ਸਦਾ ਇੱਕ ਯਾਦ ਬਣ ਕੇ ਉਹਨਾਂ ਦੇ ਦਿਲਾਂ ਵਿੱਚ ਰਹਿਣਗੇ।